ਮੈਂ ਸਰਵਣ ਸਿੰਘ ਭੰਦੇਰ ਕਿਸਾਨ ਮਿਹਦੂਰ ਸੇ ਸਮਿਟੀ ਪੰਜਾਬ ਤੋਂ ਜਿਹੜਾ ਮੀਡੀਆ 'ਚ ਇਹ ਚਰਚਾ ਦਾ ਵਿਸ਼ਾ ਬਣਿਆ ਵਾ ਕਿ ਸ਼ਿਵਰਾਜ ਚੋਹਾਨ ਜੀ ਜਿਹੜੇ ਕੇਂਦਰ ਦੇ ਖੇਤੀਬਾੜੀ ਮੰਤਰੀ ਨੇ ਤੇ ਪੰਜਾਬ ਦੇ ਖੇਤੀਬਾੜੀ ਮੰਤਰੀ ਰਾਜਪੁਰੇ ਵਿੱਚ ਸਧਾਰਨ ਕਿਸਾਨਾਂ ਨਾਲ ਵਿਚਾਰ ਚਰਚਾ ਕਰ ਰਹੇ ਹੈ। ਚਲੋ ਕੋਈ ਵੀ ਸਰਕਾਰ ਕੋਈ ਵੀ ਮੰਤਰੀ ਕਿਸਾਨਾਂ ਨਾਲ ਗੱਲਬਾਤ ਕਰੇ ਮੈਨੂੰ ਲੱਗਦਾ ਉੱਤੇ ਕੋਈ ਕਿਸੇ ਨੂੰ ਤਰਾਜ ਨਹੀਂ ਹੋਣਾ ਚਾਹੀਦਾ। ਇਨਾ ਗੁਪਤ ਇਸ ਦੌਰੇ ਨੂੰ ਰੱਖਿਆ ਗਿਆ ਇਹਦੇ ਬਾਅਦ ਵੀ ਜਿਹੜੇ ਸਧਾਰਨ ਕਿਸਾਨ ਨੇ ਜਿਹੜੀਆਂ ਖਬਰਾਂ ਨੇ ਇੱਕ ਤਾਂ ਉਹਨਾਂ ਬਦਲਵੀਆਂ ਫਸਲਾਂ ਦੀ ਖੇਤੀ ਮੰਡੀ ਵਿੱਚ ਖਰੀਦ ਦੀ ਗਰੰਟੀ ਦੀ ਕਾਨੂੰਨ ਦੀ ਗੱਲ ਕਹੀ ਆ ਇੱਕ ਜਿਹੜਾ ਜ਼ਮੀਨ ਹਿੱਟ ਪਾਣੀ ਜਾ ਰਿਹਾ ਉਹਦੇ ਲਈ ਉਹਨਾਂ ਨੇ ਚਿੰਤਾ ਜ਼ਾਹਰ ਕੀਤੀ ਆ ਤੋਂ ਜੜੀਆਂ ਅੰਦੋਲਨਕਾਰੀ ਜਥੇਬੰਦੀਆਂ ਸਰਕਾਰ ਅੱਗੇ ਮੰਗ ਰੱਖਦੀਆਂ ਸੀ ਉਹੀ ਆਮ ਕਿਸਾਨਾਂ ਨੇ ਗੱਲਾਂ ਰੱਖੀਆਂ ਹੈਗੀਆਂ ਵਾ ਔਰ ਇਹਦੇ ਨਾਲ ਨਾਲ ਸ਼ਿਵਰਾ ਚੋਹਾਂਦ ਜੀ ਉਹੀ ਖੇਤੀਬਾੜੀ ਮੰਤਰੀ ਨੇ ਮੱਧ ਪ੍ਰਦੇਸ਼ ਦੇ ਵਿੱਚ ਜਦੋਂ ਗੰਡੇ ਆਲੇ ਮਸਲਮ ਲੈ ਕੇ ਅੰਦੋਲਨ ਚੱਲਿਆ ਸੀ ਉਹਨਾਂ ਦੀ ਸਰਕਾਰ ਵਿੱਚ ਸੱਤ ਕਿਸਾਨ ਸ਼ਹੀਦ ਹੋਏ ਸੀਗੇ ਔਰ ਇਹਦੇ ਨਾਲ ਦੀ ਨਾਲ ਅਸਲ ਵਿੱਚ ਜੇਕਰ ਇਸ ਸੰਵਾਦ ਦਾ ហេਠਾ ਕਿਸਾਨਾਂ ਨਾਲ ਗੱਲਬਾਤ ਕਰਕੇ ਖੇਤੀ ਸੰਕਟ ਦਾ ਹੱਲ ਹੋ ਜਾਵੇ ਤਾਂ ਬਹੁਤ ਚੰਗੀ ਗੱਲ ਹੋਊ ਪੀ ਜਿਹੜੀ ਪੂਰੇ ਦੇਸ਼ ਦੇ ਕਿਸਾਨਾਂ ਦੀ ਇੱਕ ਮੰਗ ਹੈ ਵੀ ਜੋ ਵੀ ਅਸੀਂ ਫਸਲਾਂ ਪੈਦਾ ਕਰਦੇ ਆ ਉਹਨਾਂ ਦਾ ਮੰਡੀ ਦੇ ਅੰਦਰ ਖਰੀਦ ਦੀ ਗਰੰਟੀ ਕੀਤੀ ਜਾਵੇ ਔਰ C250 ਦੇ ਅਨੁਸਾਰ ਫਸਲਾਂ ਦੇ ਭਾਅ ਸਨ ਦਿੱਤੇ ਜਾਣ ਔਰ ਕਿਸਾਨਾਂ ਨੂੰ ਕਰਜ਼ਾ ਮੁਕਤ ਕੀਤਾ ਜਾਵੇ ਮੇਰੇ ਖਿਆਲ ਇਸ ਮਿਲਣੀ ਤੋਂ ਬਾਅਦ ਜੇਕਰ ਸਰਕਾਰ ਕੋਈ ਠੋਸ ਹੱਲ ਨਹੀਂ ਕੱਢਦੀ ਹੈਗੀ 75 ਸਾਲ ਹੋ ਗਏ ਤਾਂ ਫਿਰ ਇਸ ਮਿਲਣੀ ਦਾ ਕੋਈ ਸਾਰਥਕ ਰਿਜ਼ਲਟ ਨਹੀਂ ਨਿਕਲਣਾ ਕਿਤੇ ਕੇਂਦਰ ਸਰਕਾਰ ਕਿਸਾਨਾਂ ਦਾ ਜਿਹੜੀ ਨਾਰਾਜ਼ਗੀ ਆ ਉਸ ਨਾਰਾਜ਼ਗੀ ਨੂੰ ਇਹਨਾਂ ਮਿਲੀਆਂ ਦੇ ਵਿੱਚ ਦੋਹਰੇ ਨਿਸ਼ਾਨੇ ਪਿ ਸਿਆਸੀ ਇਹਦੀ ਲਾਹਾ ਵੀ ਲੈਣਾ ਔਰ ਇਹ ਕਹਿਣਾ ਵੀ ਸਧਾਰਨ ਕਿਸਾਨਾਂ ਨਾਲ ਜਿਹੜੇ ਖੇਤੀਬਾੜੀ ਮੰਤਰੀ ਮਿਲਣ ਜਾ ਰਹੇ ਆ ਇਹਦਾ ਲੋਕਾਂ ਨੂੰ ਫਾਇਦਾ ਦਿਖਾਉਣਾ ਮਿਲਦਾ ਇਹ ਵੀ ਕੇਂਦਰ ਦੇ ਮਨਸੂਬੇ ਹੈਗੇ ਆ ਤੋ ਇਸ ਕਰਕੇ ਕੇਂਦਰ ਹੋਵੇ ਚਾਹੇ ਪੰਜਾਬ ਹੋਵੇ ਕਿਸਾਨ ਮਜ਼ਦੂਰਾਂ ਦੇ ਮਸਲੇ ਹੱਲ ਕਰਨ ਵਿੱਚ ناکਾਮਜਾਬ ਹੋਇਆ ਔਰ ਕਿਸਾਨਾਂ ਦੀ ਨਾਰਾਜ਼ਗੀ ਨੂੰ ਅਸਿੱਧੇ ਢੰਗ ਨਾਲ ਦੂਰ ਕਰਨ ਦੇ ਸਿਆਸੀ ਜਿਹੜੇ ਲਾਹਾ ਲੈਂਦਾ ਇਸ ਮਿਲਣੀ ਤੋਂ ਬਾਅਦ ਕੇਂਦਰ ਫਾਇਦਾ ਲੈਣਾ ਚਾਹੁੰਦੀ ਆ ਧੰਨਵਾਦ